ਪਾਸ ਆਏ ਦੂਰੀਆਂ ਫਿਰ ਭੀ ਕਮ ਨਾ ਹੁਈ। ਕੀ Raja Warring ਤੇ Navjot Sidhu ਦੀ ਖਤਮ ਹੋਈ ਦੂਰੀ? ਸਿਰਫ ਪੰਜ ਫੁੱਟ ਦੀ ਦੂਰੀ ਵੀ ਨਹੀਂ ਲਿਆ ਪਾਈ ਨਜ਼ਦੀਕ। ਹਜੇ ਵੀ ਦੋਨਾਂ ਲੀਡਰਾਂ ਦੇ ਸੁਰ ਵੱਖੋ ਵੱਖਰੇ। ਪੰਜਾਬ congress ਦੇ ਦੋ ਵੱਡੇ ਆਗੂ ਸੂਬਾ congress ਪ੍ਰਧਾਨ Raja Warring ਤੇ Navjot Sidhu ਵਿਚਕਾਰ ਲੰਬੇ ਸਮੇਂ ਤੋਂ ਦੂਰੀਆਂ ਬਰਕਰਾਰ ਹੈ। ਹਾਲਾਂਕਿ ਸੋਮਵਾਰ ਸ੍ਰੀ ਦਰਬਾਰ ਸਾਹਿਬ 'ਚ ਲਗਭਗ ਛੇ ਮਹੀਨੇ ਤੋਂ ਬਾਅਦ ਪਬਲਿਕਲੀ ਇਕੱਠੇ ਨਜ਼ਰ ਆਏ, ਪਰ ਕਰੀਬ ਪੰਜ ਫੁੱਟ ਦੀ ਦੂਰੀ ਵੀ ਇਹਨਾਂ ਦੇ ਦਿਲਾਂ ਦੀ ਦੂਰੀ ਖਤਮ ਨਹੀਂ ਕਰ ਪਾਈ। ਹਾਲਾਂਕਿ congress ਦੇ ਨਵੇਂ ਇੰਚਾਰਜ ਨੇ ਦੂਰੀ ਖਤਮ ਕਰਨ ਦੀ ਕੋਸ਼ਿਸ਼ ਤਾਂ ਕੀਤੀ, ਪਰ ਫਿਰ ਵੀ ਨਤਮਸਤਕ ਹੋਣ ਤੋਂ ਬਾਅਦ ਜਦੋਂ ਇਹ ਦੋਨੋਂ ਲੀਡਰ ਮੀਡੀਆ ਸਾਹਮਣੇ ਆਏ ਤਾਂ ਉਦੋਂ ਵੀ ਦੋਵਾਂ ਦੀ ਬਿਆਨਬਾਜ਼ੀ 'ਚ ਤਲਖੀ ਸੀ, ਜਿਸ ਤੋਂ ਸਾਫ਼ ਜ਼ਾਹਿਰ ਹੋ ਰਿਹਾ ਸੀ ਕਿ ਨਜ਼ਦੀਕ ਤਾਂ ਆਏ, ਪਰ ਜੋ ਦੂਰੀ ਹੈ ਹਜੇ ਵੀ ਘੱਟ ਨਹੀਂ ਹੋਈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਵੇਂ ਇਹਨਾਂ ਦੋਵਾਂ ਲੀਡਰਾਂ ਦੀਆਂ ਦੂਰੀਆਂ ਤਾਂ ਸਿਰਫ ਕੁਝ ਫੁੱਟ ਦੀਆਂ ਨੇ, ਪਰ ਜੋ ਦਿਲਾਂ ਦੀਆਂ ਦੂਰੀਆਂ ਹਨ ਉਹ ਬਹੁਤ ਹੀ ਜ਼ਿਆਦਾ ਹਨ। ਦੱਸ ਦਈਏ ਕਿ ਅੱਜ ਯਾਨੀ ਸੋਮਵਾਰ congress ਇੰਚਾਰਜ ਦਵਿੰਦਰ ਯਾਦਵ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਲਈ ਆਏ ਸਨ, ਜਿੱਥੇ ਉਹਨਾਂ ਨਾਲ Raja Warring ਤੇ Navjot Sidhu ਵੀ ਪਹੁੰਚੇ। ਖੈਰ, ਦੋਨੋਂ ਨੇਤਾ ਇੰਚਾਰਜ ਸਾਹਿਬ ਦੇ ਨਾਲ-ਨਾਲ ਤਾਂ ਤੁਰੇ, ਪਰ ਬਾਹਰ ਆਉਂਦੇ ਹੀ ਦੋਨਾਂ ਲੀਡਰਾਂ ਦੇ ਸੁਰ ਵੱਖੋ ਵੱਖਰੇ ਦਿਖਾਈ ਦਿੱਤੇ।
ਮੁਕੰਮਲ ਤਿਆਰੀਆਂ ਦੇ ਨਾਲ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੁਣਾਵ ਲੜਾਂਗੇ।
ਪਹਿਲਾਂ ਤੁਸੀਂ ਦੇਸ਼ ਦੀ ਡੈਮੋਕ੍ਰੇਸੀ ਤਾਂ ਬਚਾ ਲਓ। ਹਾਂਜੀ, ਡੈਮੋਕ੍ਰੇਸੀ ਜੇ ਨਾ ਬਚੀ, ਤੁਹਾਡੀ ਪਾਰਟੀ ਦੀ ਵਿਚਾਰਧਾਰਾ ਕੀ ਕਰਨੀ ਹੈ ਫਿਰ?
ਦੇਖੋ, ਮੈਨੂੰ ਨਹੀਂ ਪਤਾ ਸਿੱਧੂ ਸਾਹਿਬ ਨੇ ਕੀ ਕਿਹਾ, ਲੇਕਿਨ ਕਿਸੇ ਪ੍ਰਕਾਰ ਦੀ congress ਪਾਰਟੀ 'ਚ ਗੁੱਟਬਾਜੀ ਨਹੀਂ ਹੈ। ਹਾਂ, ਛੋਟਾ ਛੋਟੇ ਪਰਿਵਾਰ ਦੇ ਵਿੱਚ ਵੀ ਘਰੇ ਮਾੜੇ ਮੋਟੀ ਗੱਲਬਾਤ ਹੋ ਜਾਂਦੀ ਹੈ। ਸਾਰਾ ਪਰਿਵਾਰ ਵੀ ਕਿਤੇ ਨਾ ਕਿਤੇ ਆਪਣੇ ਵਿਚਾਰ ਅਲੱਗ ਰੱਖਦਾ, ਬੇਟਾ ਆਪਣਾ ਰੱਖਦਾ, ਪੁੱਤਰ ਆਪਣੇ ਰੱਖਦਾ।
ਮੈਂ ਕਿਹਾ ਕਿਸੇ ਨੂੰ ਕੁਛ ਇਤਰਾਜ਼ ਹੋਵੇ, ਮੈਨੂੰ ਤਾਂ ਕਿਸੇ ਤੋਂ ਕੋਈ ਇਤਰਾਜ਼ ਨਹੀਂ।
ਦੇਖੋ ਯਾਰ, ਨਵਜੋਤ ਸਿੰਘ ਸਿੱਧੂ ਕੀ ਕਹਿ ਰਹੇ ਨੇ, ਉਹ ਸਿੱਧੂ ਸਾਹਿਬ ਨੂੰ ਪੁੱਛੋ।
ਇਸ ਏਕਤਾ ਨੂੰ ਟੁੱਟਣ ਨਹੀਂ ਦੇਣਾ। ਜੇ ਕੋਈ ਹੋਰ ਤੋੜਦਾ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ।
ਹੁਣ ਅੱਸੀ ਵੀਹ ਦਾ ਜਾਂ ਪਝੱਤਰ ਪੱਚੀ ਦਾ ਆਨਸਰ ਸਿੱਧੂ ਸਾਹਿਬ ਦੇ ਸਕਦੇ ਨੇ।
ਗੱਲ ਇਹ ਹੈ ਕਿ ਤੁਸੀਂ ਸਾਰੇ ਜਾਣਦੇ ਹੋ ਵੀ ਮੇਰੇ ਤੋਂ ਕੀ ਤਕਲੀਫ ਹੈ।
Bureau report, Dainik Savera T V. ਪਾਸ ਆਏ ਦੂਰੀਆਂ ਫਿਰ ਭੀ ਕਮ ਨਾ ਹੁਈ। ਕੀ Raja Warring ਤੇ Navjot Sidhu ਦੀ ਖਤਮ ਹੋਈ ਦੂਰੀ? ਸਿਰਫ ਪੰਜ ਫੁੱਟ ਦੀ ਦੂਰੀ ਵੀ ਨਹੀਂ ਲਿਆ ਪਾਈ ਨਜ਼ਦੀਕ। ਹਜੇ ਵੀ ਦੋਨਾਂ ਲੀਡਰਾਂ ਦੇ ਸੁਰ ਵੱਖੋ ਵੱਖਰੇ।
ਪੰਜਾਬ congress ਦੇ ਦੋ ਵੱਡੇ ਆਗੂ ਸੂਬਾ congress ਪ੍ਰਧਾਨ Raja Warring ਤੇ Navjot Sidhu ਵਿਚਕਾਰ ਲੰਬੇ ਸਮੇਂ ਤੋਂ ਦੂਰੀਆਂ ਬਰਕਰਾਰ ਹੈ। ਹਾਲਾਂਕਿ ਸੋਮਵਾਰ ਸ੍ਰੀ ਦਰਬਾਰ ਸਾਹਿਬ 'ਚ ਲਗਭਗ ਛੇ ਮਹੀਨੇ ਤੋਂ ਬਾਅਦ ਪਬਲਿਕਲੀ ਇਕੱਠੇ ਨਜ਼ਰ ਆਏ, ਪਰ ਕਰੀਬ ਪੰਜ ਫੁੱਟ ਦੀ ਦੂਰੀ ਵੀ ਇਹਨਾਂ ਦੇ ਦਿਲਾਂ ਦੀ ਦੂਰੀ ਖਤਮ ਨਹੀਂ ਕਰ ਪਾਈ। ਹਾਲਾਂਕਿ congress ਦੇ ਨਵੇਂ ਇੰਚਾਰਜ ਨੇ ਦੂਰੀ ਖਤਮ ਕਰਨ ਦੀ ਕੋਸ਼ਿਸ਼ ਤਾਂ ਕੀਤੀ, ਪਰ ਫਿਰ ਵੀ ਨਤਮਸਤਕ ਹੋਣ ਤੋਂ ਬਾਅਦ ਜਦੋਂ ਇਹ ਦੋਨੋਂ ਲੀਡਰ ਮੀਡੀਆ ਸਾਹਮਣੇ ਆਏ ਤਾਂ ਉਦੋਂ ਵੀ ਦੋਵਾਂ ਦੀ ਬਿਆਨਬਾਜ਼ੀ 'ਚ ਤਲਖੀ ਸੀ, ਜਿਸ ਤੋਂ ਸਾਫ਼ ਜ਼ਾਹਿਰ ਹੋ ਰਿਹਾ ਸੀ ਕਿ ਨਜ਼ਦੀਕ ਤਾਂ ਆਏ, ਪਰ ਜੋ ਦੂਰੀ ਹੈ ਹਜੇ ਵੀ ਘੱਟ ਨਹੀਂ ਹੋਈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਵੇਂ ਇਹਨਾਂ ਦੋਵਾਂ ਲੀਡਰਾਂ ਦੀਆਂ ਦੂਰੀਆਂ ਤਾਂ ਸਿਰਫ ਕੁਝ ਫੁੱਟ ਦੀਆਂ ਨੇ, ਪਰ ਜੋ ਦਿਲਾਂ ਦੀਆਂ ਦੂਰੀਆਂ ਹਨ ਉਹ ਬਹੁਤ ਹੀ ਜ਼ਿਆਦਾ ਹਨ। ਦੱਸ ਦਈਏ ਕਿ ਅੱਜ ਯਾਨੀ ਸੋਮਵਾਰ congress ਇੰਚਾਰਜ ਦਵਿੰਦਰ ਯਾਦਵ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਲਈ ਆਏ ਸਨ, ਜਿੱਥੇ ਉਹਨਾਂ ਨਾਲ Raja Warring ਤੇ Navjot Sidhu ਵੀ ਪਹੁੰਚੇ। ਖੈਰ, ਦੋਨੋਂ ਨੇਤਾ ਇੰਚਾਰਜ ਸਾਹਿਬ ਦੇ ਨਾਲ-ਨਾਲ ਤਾਂ ਤੁਰੇ, ਪਰ ਬਾਹਰ ਆਉਂਦੇ ਹੀ ਦੋਨਾਂ ਲੀਡਰਾਂ ਦੇ ਸੁਰ ਵੱਖੋ ਵੱਖਰੇ ਦਿਖਾਈ ਦਿੱਤੇ।
ਮੁਕੰਮਲ ਤਿਆਰੀਆਂ ਦੇ ਨਾਲ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੁਣਾਵ ਲੜਾਂਗੇ।
ਪਹਿਲਾਂ ਤੁਸੀਂ ਦੇਸ਼ ਦੀ ਡੈਮੋਕ੍ਰੇਸੀ ਤਾਂ ਬਚਾ ਲਓ। ਹਾਂਜੀ, ਡੈਮੋਕ੍ਰੇਸੀ ਜੇ ਨਾ ਬਚੀ, ਤੁਹਾਡੀ ਪਾਰਟੀ ਦੀ ਵਿਚਾਰਧਾਰਾ ਕੀ ਕਰਨੀ ਹੈ ਫਿਰ?
ਦੇਖੋ, ਮੈਨੂੰ ਨਹੀਂ ਪਤਾ ਸਿੱਧੂ ਸਾਹਿਬ ਨੇ ਕੀ ਕਿਹਾ, ਲੇਕਿਨ ਕਿਸੇ ਪ੍ਰਕਾਰ ਦੀ congress ਪਾਰਟੀ 'ਚ ਗੁੱਟਬਾਜੀ ਨਹੀਂ ਹੈ। ਹਾਂ, ਛੋਟਾ ਛੋਟੇ ਪਰਿਵਾਰ ਦੇ ਵਿੱਚ ਵੀ ਘਰੇ ਮਾੜੇ ਮੋਟੀ ਗੱਲਬਾਤ ਹੋ ਜਾਂਦੀ ਹੈ। ਸਾਰਾ ਪਰਿਵਾਰ ਵੀ ਕਿਤੇ ਨਾ ਕਿਤੇ ਆਪਣੇ ਵਿਚਾਰ ਅਲੱਗ ਰੱਖਦਾ, ਬੇਟਾ ਆਪਣਾ ਰੱਖਦਾ, ਪੁੱਤਰ ਆਪਣੇ ਰੱਖਦਾ।
ਮੈਂ ਕਿਹਾ ਕਿਸੇ ਨੂੰ ਕੁਛ ਇਤਰਾਜ਼ ਹੋਵੇ, ਮੈਨੂੰ ਤਾਂ ਕਿਸੇ ਤੋਂ ਕੋਈ ਇਤਰਾਜ਼ ਨਹੀਂ।
ਦੇਖੋ ਯਾਰ, ਨਵਜੋਤ ਸਿੰਘ ਸਿੱਧੂ ਕੀ ਕਹਿ ਰਹੇ ਨੇ ਉਹ ਸਿੱਧੂ ਸਾਹਿਬ ਨੂੰ ਪੁੱਛੋ।
ਇਸ ਏਕਤਾ ਨੂੰ ਟੁੱਟਣ ਨਹੀਂ ਦੇਣਾ। ਜੇ ਕੋਈ ਹੋਰ ਤੋੜਦਾ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ।
ਹੁਣ ਅੱਸੀ ਵੀਹ ਦਾ ਜਾਂ ਪਝੱਤਰ ਪੱਚੀ ਦਾ ਆਨਸਰ ਸਿੱਧੂ ਸਾਹਿਬ ਦੇ ਸਕਦੇ ਨੇ।
ਗੱਲ ਇਹ ਹੈ ਕਿ ਤੁਸੀਂ ਸਾਰੇ ਜਾਣਦੇ ਹੋ ਵੀ ਮੇਰੇ ਤੋਂ ਕੀ ਤਕਲੀਫ ਹੈ।
Bureau report, Dainik Savera T V.